ਮੈਂ ਇਸ ਵਿੱਚ ਜਿਹੜਾ ਆਪਣਾ ਹੀਰੋ ਹੈ, ਜਿਹੜਾ ਬਾਹਰੋਂ ਵਾਪਸ ਆਉਂਦਾ ਜਦੋਂ, ਤੇ ਉਹਦਾ ਮੈਂ ਗੱਤਕੇ ਦਾ ਉਸਤਾਦ ਉਹਦਾ ਕਿਰ- ਕਿਰਦਾਰ ਨਿਭਾਇਆ ਮੈਂ। ਤੇ ਬਟ ਇਹ ਵੀ ਪਹਿਲੀ ਵਾਰੀ ਇੱਕ ਗੱਤਕੇ ਨੂੰ ਬੇਸ ਲੈ ਕੇ ਇਹ ਫਿਲਮ ਬਣਾਈ ਗਈ ਹੈ।
ਹੂੰ
ਇਹਦੇ 'ਚ ਰੋਮਾਂਸ ਵੀ ਹੈਗਾ, ਐਕਸ਼ਨ ਵੀ ਹੈਗਾ,
ਜੀ।
ਪੂਰੇ ਪਰਿਵਾਰ ਇਹਨੂੰ ਇੰਜੋਏ ਕਰ ਸਕਦਾ। ਸਪੈਸ਼ਲੀ ਮੈਂ ਅਪੀਲ ਕਰਾਂਗਾ ਕਿ ਬੱਚਿਆਂ ਨੂੰ ਇਹ ਫਿਲਮ ਜ਼ਰੂਰ ਦਿਖਾਈ ਜਾਵੇ।
ਜੱਟਾ ਡੋਲੀ ਨਾ ਫਿਲਮ ਜਿਹੜੀ ਹੈ ਥੀਏਟਰ ਘਰਾਂ ਦੇ ਵਿੱਚ ਲੱਗਣ ਵਾਲੀ ਹੈ, ਤਾਂ ਸਰ ਤੁਸੀਂ ਕੀ ਕਿਰਦਾਰ ਨਿਭਾ ਰਹੇ ਹੋ ਉਹਦੇ ਵਿੱਚ? ਆਡੀਅੰਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਇਹੋ ਜਿਹੀਆਂ ਫਿਲਮਾਂ ਬਹੁਤ ਘੱਟ ਬਣਦੀਆਂ ਨੇ। ਅਗਰ ਗੱਤਕੇ ਦੀ ਗੱਲਬਾਤ ਕੀਤੀ ਜਾਵੇ, ਸਿੱਖ ਇਤਿਹਾਸ ਨਾਲ ਬਹੁਤ ਪਵਿੱਤਰ ਇਤਿਹਾਸ ਗੱਤਕੇ ਦੇ ਵਿੱਚ ਜੁੜਿਆ ਹੋਇਆ।
ਬਿਲਕੁਲ ਬਿਲਕੁਲ। ਅ, ਮੇਰਾ ਨਾਮ ਸਨੀ ਗਿੱਲ ਹੈ ਜੀ, ਤੇ ਮੈਂ ਇਸ ਵਿੱਚ ਜਿਹੜਾ ਆਪਣਾ ਹੀਰੋ ਹੈ, ਜਿਹੜਾ ਬਾਹਰੋਂ ਵਾਪਸ ਆਉਂਦਾ ਜਦੋਂ, ਤੇ ਉਹਦਾ ਮੈਂ ਗੱਤਕੇ ਦਾ ਉਸਤਾਦ ਉਹਦਾ ਕਿਰ- ਕਿਰਦਾਰ ਨਿਭਾਇਆ ਮੈਂ। ਤੇ ਬਾਕੀ ਸਾਡੀ ਇਹ ਫਿਲਮ ਬਿਲਕੁਲ ਸੋਸ਼ਲ ਫਿਲਮ, ਅੱਜ ਕੱਲ੍ਹ ਦੀ ਸਟੋਰੀ ਹੈਗੀ ਹੈ, ਤੇ ਬਟ ਇਹ ਵੀ ਪਹਿਲੀ ਵਾਰੀ ਇੱਕ ਗੱਤਕੇ ਨੂੰ ਬੇਸ ਲੈ ਕੇ ਇਹ ਫਿਲਮ ਬਣਾਈ ਗਈ ਹੈ।
ਹੂੰ ਹੂੰ
ਇਹਦੇ 'ਚ ਰੋਮਾਂਸ ਵੀ ਹੈਗਾ, ਐਕਸ਼ਨ ਵੀ ਹੈਗਾ, ਹਲਕੀ ਫੁਲਕੀ ਕਾਮੇਡੀ ਵੀ ਹੈਗੀ, ਬਹੁਤ ਜ਼ਿਆਦਾ ਕਾਮੇਡੀ ਨਹੀਂ ਹੈ।
ਜੀ। ਹੂੰ
ਤੇ ਬਟ ਇਹ ਵੀ ਇਸ ਪੂਰੇ ਪਰਿਵਾਰ ਇਹਨੂੰ ਇੰਜੋਏ ਕਰ ਸਕਦਾ। ਸਪੈਸ਼ਲੀ ਮੈਂ ਅਪੀਲ ਕਰਾਂਗਾ ਕਿ ਬੱਚਿਆਂ ਨੂੰ ਇਹ ਫਿਲਮ ਜ਼ਰੂਰ ਦਿਖਾਈ ਜਾਵੇ।
ਜੀ।
ਤੇ ਬਾਕੀ
ਨੌਜਵਾਨ ਪੀੜ੍ਹੀ ਅੱਜ ਗਲਤ ਸੰਗਤ ਦੇ ਵਿੱਚ ਜੇ ਜੁੜ ਜਾਂਦੀ ਤਾਂ ਵਾਪਸ ਵੀ ਕਹਿ ਲਓ ਵੀ ਘਰ ਵਾਪਸ ਪਰਤਣਾ ਜ਼ਰੂਰੀ ਹੈ। ਤੁਸੀਂ ਉਸ ਦੇ ਵਿੱਚ ਇਹੋ ਜਿਹਾ ਰੋਲ ਨਿਭਾਇਆ ਹੈ ਜਿਹੜਾ ਕਿ ਇੱਕ ਨੌਜਵਾਨ ਨੂੰ ਸਮਝਾਉਂਦਾ ਹੈ ਔਰ ਇਹੀ ਦੱਸਦਾ ਕਿ ਜੇ ਤੂੰ ਕੁਝ ਅ, ਪਾਣ ਲਈ ਕੀਤਾ ਸੀ ਤਾਂ ਸ਼ਾਇਦ ਉਹ ਗੁਰੂ ਸਾਹਿਬ ਦੀ ਮਰਜ਼ੀ ਉਹਦੇ ਵਿੱਚ ਸੀਗੀ ਔਰ ਤੂੰ ਕੁਝ ਸਿੱਖ ਕੇ ਹੀ ਅੱਗੇ ਆਇਆ।
ਬਿਲਕੁਲ, ਕਿਉਂਕਿ ਮੇਰਾ ਇੱਕ ਮੈਂ ਮਤਲਬ ਗੁਰਦੁਆਰੇ ਦਾ ਗ੍ਰੰਥੀ ਵੀ ਦਿਖਾਇਆ ਤੇ ਗੱਤਕੇ ਦਾ ਮਾਸਟਰ ਵੀ ਦਿਖਾਇਆ, ਤੇ ਮੈਂ ਹੀ ਉਹਨੂੰ ਸਾਰਾ ਕੁਝ, ਮਤਲਬ ਉਹਦਾ ਇੱਕ ਉਹ- ਉਹਦੇ ਉੱਤੇ ਜਨੂੰਨ ਹੁੰਦਾ, ਉਹਦਾ ਉਹ ਜਨੂੰਨ ਦੇਖ ਕੇ ਹੀ ਮੈਂ ਉਹਨੂੰ ਗੱਤਕਾ ਸਿਖਾਉਣਾ, ਅਦਰਵਾਈਜ਼ ਮੈਂ ਪਹਿਲੇ ਨਾ ਕਰ ਦਿੰਦਾ ਕਿ ਮੈਂ ਨਹੀਂ ਸਿਖਾਉਣਾ।
ਜੀ। ਹੂੰ ਜੀ। ਹੂੰ
ਤੇ ਬਟ ਜਦੋਂ ਉਹਦੇ ਅੱਖਾਂ 'ਚ ਮੈਂ ਜਨੂੰਨ ਦੇਖਿਆ ਤੇ ਮੈਂ ਕਿਹਾ ਨਹੀਂ, ਠੀਕ ਹੈ।
ਜੀ।
ਤੇ ਹਾਂ, ਇਹ ਸਟੋਰੀ ਹੈ।
ਤਾਂ ਥੀਏਟਰ ਘਰ ਦੇ ਵਿੱਚ ਜਿਹੜੀ ਫਿਲਮ ਰਿਲੀਜ਼ ਹੋਣ ਵਾਲੀ ਜੱਟਾ ਡੋਲੀ ਨਾ, ਤਾਂ ਇਹਨਾਂ ਦਾ ਵੀ ਬਹੁਤ ਕਹਿ ਲਓ ਵੀ ਇੱਕ ਗੁਰੂ ਦਾ ਕਿਰਦਾਰ ਹੈ। ਅ, ਗੁ- ਗੁਰਦੁਆਰਾ ਸਾਹਿਬ ਦੇ ਗ੍ਰੰਥੀ ਦਿਖਾਏ ਗਏ ਨੇ। ਫਿਰ ਉਸ ਤੋਂ ਬਾਅਦ ਜੇਕਰ ਗੱਲਬਾਤ ਕੀਤੀ ਜਾਵੇ, ਗੱਤਕੇ ਨਾਲ ਸਿਖਲਾਈ ਵੀ ਇਹਨਾਂ ਦੇ ਵੱਲੋਂ ਦਿੱਤੀ ਗਈ, ਤਾਂ ਨੌਜਵਾਨਾਂ ਨੂੰ ਕਿਵੇਂ ਇਸ ਚੀਜ਼ ਦੇ ਵਿੱਚ ਆਉਣਾ ਹੈ ਇਹ ਮੂਵੀ ਦਾ ਕਨਸੈਪਟ ਦਿਖਾਏਗਾ ਔਰ ਬਹੁਤ ਸੋਹਣੀ ਕਹਾਣੀ ਜਿਹੜੀ ਕਿ ਇਸ ਥੀਏਟਰ ਘਰ ਦੇ ਵਿੱਚ ਜਾ ਕੇ ਤੁਸੀਂ ਆਪਣੀ ਫੈਮਿਲੀਜ਼ ਦੇ ਨਾਲ ਜੁਆਇਨ ਕਰ ਸਕਦੇ ਹੋ। ਤਾਂ ਅ, ਹੋਰ ਬਹੁਤ ਸਾਰੀਆਂ ਪੰਜਾਬੀ ਕਨਸੈਪਟ ਦੀਆਂ ਮੂਵੀ ਵੀ ਆਉਣਗੀਆਂ, ਪਰ ਜੱਟਾ ਡੋਲੀ ਨਾ ਜਿਹੜੀ ਪੰਜ ਤਰੀਕ ਨੂੰ ਰਿਲੀਜ਼ ਹੋਣ ਵਾਲੀ, ਤਾਂ ਤੁਸੀਂ ਜਾ ਕੇ ਜ਼ਰੂਰ ਆਪਣੇ ਫੈਮਿਲੀ ਦੇ ਨਾਲ ਇੰਜੋਏ ਕਰਿਓ।
ਮੈਂ ਇਸ ਵਿੱਚ ਜਿਹੜਾ ਆਪਣਾ ਹੀਰੋ ਹੈ, ਜਿਹੜਾ ਬਾਹਰੋਂ ਵਾਪਸ ਆਉਂਦਾ ਜਦੋਂ, ਤੇ ਉਹਦਾ ਮੈਂ ਗੱਤਕੇ ਦਾ ਉਸਤਾਦ ਉਹਦਾ ਕਿਰ- ਕਿਰਦਾਰ ਨਿਭਾਇਆ ਮੈਂ। ਤੇ ਬਟ ਇਹ ਵੀ ਪਹਿਲੀ ਵਾਰੀ ਇੱਕ ਗੱਤਕੇ ਨੂੰ ਬੇਸ ਲੈ ਕੇ ਇਹ ਫਿਲਮ ਬਣਾਈ ਗਈ ਹੈ।
ਹੂੰ
ਇਹਦੇ 'ਚ ਰੋਮਾਂਸ ਵੀ ਹੈਗਾ, ਐਕਸ਼ਨ ਵੀ ਹੈਗਾ,
ਜੀ।
ਪੂਰੇ ਪਰਿਵਾਰ ਇਹਨੂੰ ਇੰਜੋਏ ਕਰ ਸਕਦਾ। ਸਪੈਸ਼ਲੀ ਮੈਂ ਅਪੀਲ ਕਰਾਂਗਾ ਕਿ ਬੱਚਿਆਂ ਨੂੰ ਇਹ ਫਿਲਮ ਜ਼ਰੂਰ ਦਿਖਾਈ ਜਾਵੇ।
ਜੱਟਾ ਡੋਲੀ ਨਾ ਫਿਲਮ ਜਿਹੜੀ ਹੈ ਥੀਏਟਰ ਘਰਾਂ ਦੇ ਵਿੱਚ ਲੱਗਣ ਵਾਲੀ ਹੈ, ਤਾਂ ਸਰ ਤੁਸੀਂ ਕੀ ਕਿਰਦਾਰ ਨਿਭਾ ਰਹੇ ਹੋ ਉਹਦੇ ਵਿੱਚ? ਆਡੀਅੰਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਇਹੋ ਜਿਹੀਆਂ ਫਿਲਮਾਂ ਬਹੁਤ ਘੱਟ ਬਣਦੀਆਂ ਨੇ। ਅਗਰ ਗੱਤਕੇ ਦੀ ਗੱਲਬਾਤ ਕੀਤੀ ਜਾਵੇ, ਸਿੱਖ ਇਤਿਹਾਸ ਨਾਲ ਬਹੁਤ ਪਵਿੱਤਰ ਇਤਿਹਾਸ ਗੱਤਕੇ ਦੇ ਵਿੱਚ ਜੁੜਿਆ ਹੋਇਆ।
ਬਿਲਕੁਲ ਬਿਲਕੁਲ। ਅ, ਮੇਰਾ ਨਾਮ ਸਨੀ ਗਿੱਲ ਹੈ ਜੀ, ਤੇ ਮੈਂ ਇਸ ਵਿੱਚ ਜਿਹੜਾ ਆਪਣਾ ਹੀਰੋ ਹੈ, ਜਿਹੜਾ ਬਾਹਰੋਂ ਵਾਪਸ ਆਉਂਦਾ ਜਦੋਂ, ਤੇ ਉਹਦਾ ਮੈਂ ਗੱਤਕੇ ਦਾ ਉਸਤਾਦ ਉਹਦਾ ਕਿਰ- ਕਿਰਦਾਰ ਨਿਭਾਇਆ ਮੈਂ। ਤੇ ਬਾਕੀ ਸਾਡੀ ਇਹ ਫਿਲਮ ਬਿਲਕੁਲ ਸੋਸ਼ਲ ਫਿਲਮ, ਅੱਜ ਕੱਲ੍ਹ ਦੀ ਸਟੋਰੀ ਹੈਗੀ ਹੈ ਤੇ ਬਟ ਇਹ ਵੀ ਪਹਿਲੀ ਵਾਰੀ ਇੱਕ ਗੱਤਕੇ ਨੂੰ ਬੇਸ ਲੈ ਕੇ ਇਹ ਫਿਲਮ ਬਣਾਈ ਗਈ ਹੈ।
ਹੂੰ ਹੂੰ
ਇਹਦੇ 'ਚ ਰੋਮਾਂਸ ਵੀ ਹੈਗਾ, ਐਕਸ਼ਨ ਵੀ ਹੈਗਾ, ਹਲਕੀ ਫੁਲਕੀ ਕਾਮੇਡੀ ਵੀ ਹੈਗੀ, ਬਹੁਤ ਜ਼ਿਆਦਾ ਕਾਮੇਡੀ ਨਹੀਂ ਹੈ ਤੇ ਬਟ ਇਹ ਵੀ ਇਸ ਪੂਰੇ ਪਰਿਵਾਰ ਇਹਨੂੰ ਇੰਜੋਏ ਕਰ ਸਕਦਾ।
ਜੀ। ਹੂੰ ਹੂੰ
ਸਪੈਸ਼ਲੀ ਮੈਂ ਅਪੀਲ ਕਰਾਂਗਾ ਕਿ ਬੱਚਿਆਂ ਨੂੰ ਇਹ ਫਿਲਮ ਜ਼ਰੂਰ ਦਿਖਾਈ ਜਾਵੇ।
ਜੀ।
ਤੇ ਬਾਕੀ
ਨੌਜਵਾਨ ਪੀੜ੍ਹੀ ਅੱਜ ਗਲਤ ਸੰਗਤ ਦੇ ਵਿੱਚ ਜੇ ਜੁੜ ਜਾਂਦੀ ਤਾਂ ਵਾਪਸ ਵੀ ਕਹਿ ਲਓ ਵੀ ਘਰ ਵਾਪਸ ਪਰਤਣਾ ਜ਼ਰੂਰੀ ਹੈ। ਤੁਸੀਂ ਉਸ ਦੇ ਵਿੱਚ ਇਹੋ ਜਿਹਾ ਰੋਲ ਨਿਭਾਇਆ ਹੈ ਜਿਹੜਾ ਕਿ ਇੱਕ ਨੌਜਵਾਨ ਨੂੰ ਸਮਝਾਉਂਦਾ ਹੈ ਔਰ ਇਹੀ ਦੱਸਦਾ ਕਿ ਜੇ ਤੂੰ ਕੁਝ ਅ, ਪਾਉਣ ਲਈ ਕੀਤਾ ਸੀ ਤਾਂ ਸ਼ਾਇਦ ਉਹ ਗੁਰੂ ਸਾਹਿਬ ਦੀ ਮਰਜ਼ੀ ਉਹਦੇ ਵਿੱਚ ਸੀਗੀ ਔਰ ਤੂੰ ਕੁਝ ਸਿੱਖ ਕੇ ਹੀ ਅੱਗੇ ਆਇਆ।
ਹਾਂ, ਬਿਲਕੁਲ, ਕਿਉਂਕਿ ਮੇਰਾ ਇੱਕ ਮੈਂ ਮਤਲਬ ਗੁਰਦੁਆਰੇ ਦਾ ਗ੍ਰੰਥੀ ਵੀ ਦਿਖਾਇਆ ਤੇ ਗੱਤਕੇ ਦਾ ਮਾਸਟਰ ਵੀ ਦਿਖਾਇਆ ਤੇ ਮੈਂ ਹੀ ਉਹਨੂੰ ਸਾਰਾ ਕੁਝ, ਮਤਲਬ ਉਹਦਾ ਇੱਕ ਉਹ- ਉਹਦੇ ਉੱਤੇ ਜਨੂੰਨ ਹੁੰਦਾ, ਉਹਦਾ ਉਹ ਜਨੂੰਨ ਦੇਖ ਕੇ ਹੀ ਮੈਂ ਉਹਨੂੰ ਗੱਤਕਾ ਸਿਖਾਉਣਾ, ਅਦਰਵਾਈਜ਼ ਮੈਂ ਪਹਿਲੇ ਨਾ ਕਰ ਦਿੰਦਾ ਕਿ ਮੈਂ ਨਹੀਂ ਸਿਖਾਉਣਾ।
ਜੀ। ਹੂੰ ਹੂੰ ਜੀ। ਹੂੰ ਹੂੰ
ਤੇ ਬਟ ਜਦੋਂ ਉਹਦੇ ਅੱਖਾਂ 'ਚ ਮੈਂ ਜਨੂੰਨ ਦੇਖਿਆ ਤੇ ਮੈਂ ਕਿਹਾ ਨਹੀਂ, ਠੀਕ ਹੈ।
ਹੂੰ ਜੀ।
ਤੇ ਹਾਂ, ਇਹ ਸਟੋਰੀ ਹੈ।
ਤਾਂ ਥੀਏਟਰ ਘਰ ਦੇ ਵਿੱਚ ਜਿਹੜੀ ਫਿਲਮ ਰਿਲੀਜ਼ ਹੋਣ ਵਾਲੀ ਜੱਟਾ ਡੋਲੀ ਨਾ, ਤਾਂ ਇਹਨਾਂ ਦਾ ਵੀ ਬਹੁਤ ਕਹਿ ਲਓ ਵੀ ਇੱਕ ਗੁਰੂ ਦਾ ਕਿਰਦਾਰ ਹੈ। ਅ, ਗ- ਗੁਰਦੁਆਰਾ ਸਾਹਿਬ ਦੇ ਗ੍ਰੰਥੀ ਦਿਖਾਏ ਗਏ ਨੇ, ਫਿਰ ਉਸ ਤੋਂ ਬਾਅਦ ਜੇਕਰ ਗੱਲਬਾਤ ਕੀਤੀ ਜਾਵੇ ਗੱਤਕੇ ਨਾਲ ਸਿਖਲਾਈ ਵੀ ਇਹਨਾਂ ਦੇ ਵੱਲੋਂ ਦਿੱਤੀ ਗਈ, ਤਾਂ ਨੌਜਵਾਨਾਂ ਨੂੰ ਕਿਵੇਂ ਇਸ ਚੀਜ਼ ਦੇ ਵਿੱਚ ਆਉਣਾ ਹੈ ਇਹ ਮੂਵੀ ਦਾ ਕਨਸੈਪਟ ਦਿਖਾਏਗਾ ਔਰ ਬਹੁਤ ਸੋਹਣੀ ਕਹਾਣੀ ਜਿਹੜੀ ਕਿ ਇਸ ਥੀਏਟਰ ਘਰ ਦੇ ਵਿੱਚ ਜਾ ਕੇ ਤੁਸੀਂ ਆਪਣੀ ਫੈਮਿਲੀਜ਼ ਦੇ ਨਾਲ ਜੁਆਇਨ ਕਰ ਸਕਦੇ ਹੋ। ਤਾਂ ਅ, ਹੋਰ ਬਹੁਤ ਸਾਰੀਆਂ ਪੰਜਾਬੀ ਕਨਸੈਪਟ ਦੀਆਂ ਮੂਵੀ ਵੀ ਆਉਣਗੀਆਂ, ਪਰ ਜੱਟਾ ਡੋਲੀ ਨਾ ਜਿਹੜੀ ਪੰਜ ਤਰੀਕ ਨੂੰ ਰਿਲੀਜ਼ ਹੋਣ ਵਾਲੀ, ਤਾਂ ਤੁਸੀਂ ਜਾ ਕੇ ਜ਼ਰੂਰ ਆਪਣੇ ਫੈਮਿਲੀ ਦੇ ਨਾਲ ਇੰਜੋਏ ਕਰਿਓ।